The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਚੌਦਾਂ ਮਈ ਵੀਹ ਸੌ ਪੱਚੀ, ਦਿਨ ਬੁੱਧਵਾਰ, ਜੇਠ ਮਹੀਨੇ ਦੀ ਪਹਿਲੀ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਹਾਊਸਿੰਗ ਮਨਿਸਟਰ ਦੇ ਬਿਆਨ ਦੀ ਕਿ Canada ਦੇ ਵਿੱਚ ਘਰਾਂ ਦੀ ਮਾਰਕੀਟ ਕਿਵੇਂ ਸੂਤ ਰਹਿਣੀ ਹੈ। ਇਸ ਦੇ ਨਾਲ ਹੀ ਗੱਲ ਹੋਊਗੀ ਮਿਸੀਸਾਗਾ ਦੇ ਵਿੱਚ ਅੱਜ ਕਤਲ ਕੀਤੇ ਗਏ ਇੱਕ ਨਾਮਵਰ Punjabi ਕਾਰੋਬਾਰੀ ਦੀ, ਜਿਹਦਾ ਸਬੰਧ ਲਗਭਗ ਫਿਰੌਤੀਆਂ, ਐਕਸਟੋਰਸ਼ਨ, ਧਮਕੀਆਂ ਦੇ ਨਾਲ ਜੁੜਦਾ ਪ੍ਰਤੀਤ ਹੋ ਰਿਹਾ। ਕਾਫੀ ਜਾਣਕਾਰੀ ਇਹਦੇ ਬਾਰੇ ਸਾਡੇ ਕੋਲ ਪੁੱਜੀ ਹੈ, ਉਹ ਆਪਾਂ ਸਾਂਝੀ ਕਰਾਂਗੇ। ਇਸ ਦੇ ਨਾਲ ਹੀ ਕਲੋਨਾ ਦੇ ਵਿੱਚ ਵੀਹ ਸੌ ਬਾਈ 'ਚ ਕਤਲ ਕੀਤੀ ਗਈ ਹਰਮਨਦੀਪ ਕੌਰ, ਉਸ ਮਾਮਲੇ ਵਿੱਚ ਦੋਸ਼ੀ ਨੇ ਆਪਣੇ ਗੁਨਾਹ ਕਬੂਲ ਕਰ ਲਏ ਆ, ਉਹ ਵੀ ਆਪਾਂ ਗੱਲਬਾਤ ਕਰਨੀ ਆ। ਅੰਤਰਰਾਸ਼ਟਰੀ ਮੰਚ ਤੇ ਸੀਰੀਆ ਤੇ ਅਮਰੀਕਾ ਦੀ ਸੁਲ੍ਹਾ ਦੀ ਗੱਲ ਕਰਾਂਗੇ। ਇਸ ਦੇ ਨਾਲ ਹੀ ਚੀਨ ਵੱਲੋਂ ਭਾਰਤੀ ਇਲਾਕਿਆਂ ਦੇ ਨਾਂ ਬਦਲਣ ਦੀ ਗੱਲ ਕਰਾਂਗੇ ਤੇ ਨਾਲੇ ਗੱਲਬਾਤ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਹ ਜਿਹੜੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਅਜਾਇਬ ਘਰ 'ਚ ਲਾਉਣ ਦੀ ਗੱਲ ਆਖੀ ਜਾ ਰਹੀ ਆ, ਦੇਸ਼ ਵਿਦੇਸ਼ ਦੇ ਸਿੱਖਾਂ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ। ਇਹ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਘਰਾਂ ਦੀ ਮਾਰਕੀਟ ਨੂੰ ਲੈ ਕੇ ਕਾਫੀ ਬੇਯਕੀਨੀ ਬਣੀ ਹੋਈ ਹੈ। ਇਸ ਵੇਲੇ ਘਰਾਂ ਦੀਆਂ ਕੀਮਤਾਂ ਕਾਫੀ ਥੱਲੇ ਹੋਈਆਂ ਆ ਤੇ ਹਾਊਸਿੰਗ ਮਨਿਸਟਰ ਜਿਹੜੇ ਸਾਡੇ ਨਵੇਂ ਚੁਣੇ ਗਏ ਆ ਗ੍ਰੈਗਰ ਰੋਬਰਟਸਨ, ਇਹ ਪਹਿਲਾਂ ਵੈਨਕੂਵਰ ਦੇ ਮੇਅਰ ਹੁੰਦੇ ਸੀਗੇ ਤੇ ਅੱਜ ਇਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲ ਕਰਦਿਆਂ ਕਿਹਾ ਕਿ ਘਰਾਂ ਦੀ ਸਪਲਾਈ Canada ਦੇ ਵਿੱਚ ਨਿਰੰਤਰ ਬਣਾਉਣ ਦੇ ਵਾਸਤੇ ਉਹ ਯਤਨ ਕਰਨਗੇ, ਪਰ ਘਰਾਂ ਦੀਆਂ ਕੀਮਤਾਂ ਉਹ ਘਟਦੀਆਂ ਨਹੀਂ ਵੇਖਣਾ ਚਾਹੁੰਦੇ। ਉਹ ਕਹਿੰਦੇ ਉਹਨਾਂ ਦਾ ਟੀਚਾ ਜਿਹੜਾ ਆ ਉਹ ਇਹ ਆ ਕਿ ਘਰ ਜਿਹੜੇ ਆ ਵੱਡੀ ਮਾਤਰਾ 'ਚ ਬਣਨ, ਲੋਕਾਂ ਦੇ ਵਾਸਤੇ ਅਵੇਲੇਬਲ ਹੋਣ, ਪਰ ਘਰਾਂ ਦੀਆਂ ਕੀਮਤਾਂ ਘਟਾਉਣੀਆਂ ਜ਼ਰੂਰੀ ਨਹੀਂ ਹੈਗੀਆਂ। ਉਹਦੇ ਵਾਸਤੇ ਉਹਨਾਂ ਨੇ ਦੱਸਿਆ ਕਿ Canada ਦੇ ਵਿੱਚ ਜਿਹੜੀ ਘਰਾਂ ਦੀ ਇਕੋਨਮੀ ਆ ਉਹਦੇ ਨਾਲ ਹੀ Canada ਦੀ ਇਕੋਨਮੀ ਨੂੰ ਬਹੁਤ ਵੱਡਾ ਫਰਕ ਪੈਂਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਕੰਸਟਰਕਸ਼ਨ ਦੇ ਕੰਮ ਦੇ ਵਿੱਚ ਜਿਹੜੇ ਲੱਗੇ ਹੋਏ ਆ ਤੇ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਦੀ ਸਾਰੀ ਉਮਰ ਦੀ ਕਮਾਈ ਘਰਾਂ ਵਿੱਚ ਪਈ ਆ, ਉਹਨਾਂ ਦੀ ਐਕੁਇਟੀ ਜਿਹੜੀ ਆ ਉਹ ਘਰਾਂ ਦੇ ਵਿੱਚ ਆ, ਉਹਦੇ ਸਿਰ ਦੇ ਉੱਤੇ ਹੀ ਉਹ ਉੱਡੇ ਫਿਰਦੇ ਆ। ਇਸ ਕਰਕੇ ਘਰਾਂ ਦੀਆਂ ਕੀਮਤਾਂ ਘਟਾਉਣ ਦੇ ਨਾਲੋਂ ਘਰਾਂ ਦੀ ਸਪਲਾਈ ਵਧਾਉਣ ਵਿੱਚ ਜ਼ਿਆਦਾ ਯਕੀਨ ਰੱਖਦੇ ਆ ਤੇ ਉਹ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਸੰਬੰਧੀ ਕਾਫੀ ਜਿਹੜਾ ਆ ਫੇਰ ਬਦਲ ਕਰਨ ਜਾ ਰਹੇ ਹਾਂ, ਕੁਝ ਨਵੇਂ ਅਸੂਲ ਲੈ ਕੇ ਆ ਰਹੇ ਹਾਂ। ਇਸ ਵੇਲੇ ਲੋਕ ਕਾਹਲੇ ਪੈ ਰਹੇ ਆ, ਲੋਕਾਂ ਨੂੰ ਇਉਂ ਲੱਗਦਾ ਵੀ ਸਰਕਾਰ ਬਦਲ ਗਈ ਆ ਤੇ ਜਲਦ ਤੋਂ ਜਲਦ Canada ਦੀ ਇਕੋਨਮੀ ਤੋਰਨ ਵਾਸਤੇ, ਘਰਾਂ ਦੇ ਕੰਮ ਤੋਰਨ ਵਾਸਤੇ ਕੁਝ ਨਾ ਕੁਝ ਕੀਤਾ ਜਾਵੇ। ਸੋ ਜਿਹੜੀਆਂ ਪ੍ਰਮੁੱਖ ਤੌਰ ਦੇ ਉੱਤੇ ਮੰਗਾਂ ਲਿਬਰਲ ਸਰਕਾਰ ਤੱਕ ਉਠਾਈਆਂ ਜਾ ਰਹੀਆਂ ਉਹ ਇਹੀ, ਇੱਕ ਤਾਂ ਹੋਰ ਘਰ ਬਣਾਏ ਜਾਣ। ਸੋ ਜਦੋਂ ਘਰ ਹੋਰ ਬਣਨਗੇ ਤਾਂ ਲੋਕਾਂ ਨੂੰ ਜਿਹੜੇ ਘਰ ਅਵੇਲੇਬਲ ਹੋਣਗੇ ਰੈਂਟ ਵਾਸਤੇ ਵੀ ਤੇ ਖਰੀਦਣ ਵਾਸਤੇ ਵੀ, ਤੇ ਇਸ ਦੇ ਨਾਲ ਦੀ ਨਾਲ ਘਰਾਂ ਦਾ ਕੰਮ ਵੀ ਤੁਰੂਗਾ। ਸਟ੍ਰੈਸ ਟੈਸਟ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਮਾਰਗੇਜ ਸਟ੍ਰੈਸ ਟੈਸਟ ਆਪਣਾ ਕੰਮ ਦੇ ਚੁੱਕਾ ਆ, ਹੁਣ ਇਹਨੂੰ ਚੁੱਕ ਦੇਣਾ ਚਾਹੀਦਾ ਆ ਤੇ ਇਸ ਦੇ ਨਾਲ ਹੀ ਫੋਰਨ ਬਾਇਰਸ ਦੇ ਵਾਸਤੇ ਵੀ ਰਾਹ ਖੋਲ੍ਹ ਦੇਣੇ ਚਾਹੀਦੇ ਆ, ਜਿਹੜੀ ਕਿ ਹੁਣ ਪਾਬੰਦੀ ਲੱਗੀ ਹੋਈ ਆ। Canada ਦੇ ਵਿੱਚ ਜਿਹੜੀ ਕੌਂਡੋ ਮਾਰਕੀਟ ਸਪੈਸ਼ਲ ਤੌਰ ਦੇ ਉੱਤੇ ਆ ਉਹ ਇੰਨੀ ਕੁ ਜ਼ਿਆਦਾ ਓਵਰ ਬਿਲਡ ਹੋ ਚੁੱਕੀ ਆ, ਜ਼ਿਆਦਾ ਅਪਾਰਟਮੈਂਟਸ ਬਣ ਚੁੱਕੀਆਂ ਕਿ ਘਰੇਲੂ ਮਾਰਕੀਟ ਉਹਨੂੰ ਖਪਤ ਕਰਨ ਦੇ ਵਾਸਤੇ ਤਿਆਰ ਨਹੀਂ ਆ। ਸੋ ਇਸ ਵਾਸਤੇ ਉਹ ਕਹਿੰਦੇ ਫੋਰਨ ਬਾਇਰਸ ਨੂੰ ਖੁੱਲ੍ਹ ਦੇਣੀ ਪਊਗੀ, ਜਿਸ ਨਾਲ ਮਾਰਕੀਟ ਤੁਰ ਸਕਦੀ ਹੈ। ਇਸ ਦੇ ਨਾਲ ਹੀ ਲਿਬਰਲ ਪਾਰਟੀ ਨੇ ਇੱਕ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀਗਾ ਕਿ ਮਿਲੀਅਨ ਡਾਲਰ ਤੱਕ ਦੇ ਘਰਾਂ 'ਤੇ ਅਸੀਂ ਜੀ ਐਸ ਟੀ ਨਹੀਂ ਲਿਆਇਆ ਕਰਾਂਗੇ, ਅਜਿਹਾ ਕਾਨੂੰਨ ਲਿਆਉਣਾ ਆ। ਸੋ ਉਹ ਵੀ ਵਾਅਦਾ ਯਾਦ ਕਰਾਇਆ ਜਾ ਰਿਹਾ ਕਿ ਮਿਲੀਅਨ ਡਾਲਰ ਤੱਕ ਘਰਾਂ 'ਤੇ ਜੀ ਐਸ ਟੀ ਨਹੀਂ ਲੱਗਣੀ ਚਾਹੀਦੀ। ਸੋ ਹਾਊਸਿੰਗ ਮਨਿਸਟਰ ਗ੍ਰੈਗਰ ਰੋਬਰਟਸਨ ਦੇ ਉੱਤੇ ਕਾਫੀ ਪ੍ਰੈਸ਼ਰ ਹੈ, ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੀ ਫੈਸਲੇ ਕਰਦੇ ਆ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅੰਟਾਰੀਓ ਦੀ, ਅੰਟਾਰੀਓ ਦੇ ਸ਼ਹਿਰ ਮਿਸੀਸਾਗਾ ਮਾਲਟਨ ਦੀ, ਜਿੱਥੋਂ ਅੱਜ ਇੱਕ ਬਹੁਤ ਹੀ ਮੰਦਭਾਗੀ ਖਬਰ ਆ ਰਹੀ ਹੈ। ਪਿਛਲੇ ਕੁਝ ਸਮੇਂ ਤੋਂ, ਕੁਝ ਸਾਲਾਂ ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦਾ ਮੁੱਦਾ Canada ਦੇ ਵਿੱਚ ਕਾਫੀ ਵੱਡਾ ਬਣਿਆ ਰਿਹਾ ਹੈ। ਭਾਰਤੀ ਗੈਂਗਾਂ ਵੱਲੋਂ ਇੱਥੇ ਫਿਰੌਤੀਆਂ ਮੰਗੀਆਂ ਜਾਂਦੀਆਂ ਰਹੀਆਂ, ਧਮਕੀਆਂ ਦਿੱਤੀਆਂ ਜਾਂਦੀਆਂ ਰਹੀਆਂ, ਗੋਲੀਆਂ ਚਲਾਉਂਦੇ ਰਹੇ ਆ, ਬੰਦੇ ਵੀ ਮਾਰੇ ਜਾਂਦੇ ਰਹੇ ਆ। ਕੁਝ ਸਮਾਂ ਹੁਣ ਠੱਲ ਪਈ ਰਹੀ ਹੈ ਤੇ ਅੱਜ ਇੱਕ ਵਾਰ ਇੱਕ ਫਿਰ ਵਾਰਦਾਤ ਹੋਈ ਹੈ ਜਿਹਨੇ ਕੈਨੇਡੀਅਨ ਭਾਈਚਾਰੇ ਦੇ ਵਿੱਚ ਇੱਕ ਵਾਰ ਫਿਰ ਸਹਿਮ ਦਾ ਮਾਹੌਲ ਬਣਾ ਦਿੱਤਾ ਆ। ਹੁਣ ਤੋਂ ਕੁਝ ਘੰਟੇ ਪਹਿਲਾਂ ਮਿਸੀਸਾਗਾ ਮਾਲਟਨ ਦੇ ਵਿੱਚ ਇੱਕ ਹੋਈ ਗੋਲਾਬਾਰੀ ਦੌਰਾਨ ਇੱਕ ਸਿੱਖ ਕਾਰੋਬਾਰੀ ਹਰਜੀਤ ਸਿੰਘ ਢੱਡਾ ਦੀ ਮੌਤ ਹੋਣ ਦੀ ਖਬਰ ਆ। ਇਕਵੰਜਾ ਸਾਲਾ ਹਰਜੀਤ ਸਿੰਘ ਢੱਡਾ, ਜਿਹੜੇ ਕਿ ਉੱਨੀ ਸੌ ਸਤਾਨਵੇਂ 'ਚ Canada ਪਹੁੰਚੇ ਸੀਗੇ, ਪਿੱਛੋਂ ਉਹਨਾਂ ਦਾ ਸਬੰਧ ਬਾਜ਼ਪੁਰ ਉੱਤਰਾਖੰਡ ਦੇ ਨਾਲ। ਵੈਸੇ ਉਹਨਾਂ ਦੀ ਪੜ੍ਹਾਈ ਜਿਹੜੀ ਆ ਚੰਡੀਗੜ੍ਹ ਦੀ ਆ। ਦੋ ਬੱਚੇ ਉਹਨਾਂ ਦੇ, ਬੇਟਾ ਬੇਟੀ, ਜਿਨ੍ਹਾਂ ਦੀ ਉਮਰ ਬਾਈ ਚੌਵੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਸੋ ਇਹ ਘਟਨਾ ਜਿਹੜੀ ਅੱਜ ਸਵੇਰੇ ਡਿਕਸੀ ਅਤੇ ਡੈਰੀ ਦੇ ਕਾਰਨਰ ਦੇ ਲਾਗੇ ਵਾਪਰੀ ਆ। ਉੱਥੇ ਡਿਕਸੀ ਗੁਰਦੁਆਰੇ ਦੇ ਲਾਗੇ ਹੀ ਪੰਜਾਬੀਆਂ ਦੇ ਬਹੁਤ ਸਾਰੇ ਵਪਾਰ ਨੇ ਤੇ ਇਹ ਜਿਹੜੇ ਢੱਡਾ ਸੀ ਉੱਥੇ ਟਰੱਕਿੰਗ ਸੇਫਟੀ ਅਤੇ ਕੰਪਲਾਇੰਸ ਦਾ ਕੰਮ ਜਿਹੜਾ ਕਰਦੇ ਸੀਗੇ, ਇੰਸ਼ੋਰੈਂਸ ਵਗੈਰਾ ਟਰੱਕਾਂ ਦਾ ਕਰਦੇ ਸੀ ਕੰਮ। ਸੋ ਉੱਥੇ ਹੀ ਇਹਨਾਂ ਨੂੰ ਮੌਤ ਦੇ ਘਾਟ ਅਣਪਛਾਤੇ ਹਮਲਾਵਰਾਂ ਵੱਲੋਂ ਜਿਹੜਾ ਆ ਉਤਾਰਿਆ ਗਿਆ ਆ। ਪੁਲਿਸ ਇਸ ਮਾਮਲੇ ਦੀ ਲਗਾਤਾਰ ਜਾਂਚ ਕਰ ਰਹੀ ਆ। ਸੋ ਇਸ ਦੇ ਵਿੱਚ ਪੁਲਿਸ ਨੇ ਦੱਸਿਆ ਕਿ ਜਦੋਂ ਉਹ ਮੌਕੇ ਤੇ ਪਹੁੰਚੇ ਆ ਤਾਂ ਉਹਨਾਂ ਨੂੰ ਢੱਡਾ ਜਿਹੜੇ ਆ ਜ਼ਖਮੀ ਹਾਲਤ ਵਿੱਚ ਮਿਲੇ ਆ। ਉਹਨਾਂ ਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਉਹ ਰਾਹ ਦੇ ਵਿੱਚ ਹੀ ਦਮ ਤੋੜ ਗਏ ਆ। ਸੋ ਇਹ ਦੱਸਿਆ ਜਾ ਰਿਹਾ, ਜਿਹੜੇ ਚਸ਼ਮਦੀਦ ਗਵਾਹ ਨੇ ਉੱਥੇ ਜਾਂ ਜਿਨ੍ਹਾਂ ਨੇ ਦੇਖਿਆ ਜਾ ਕੇ, ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ। ਸੋ ਇਹ ਜਿਹੜੇ ਹਰਜੀਤ ਸਿੰਘ ਢੱਡਾ, ਇਹਨਾਂ ਦੇ ਬਾਰੇ ਲੋਕ ਜਿਹੜੇ ਨੇ, ਉਹ ਖਾਸ ਕਰਕੇ ਅੰਟਾਰੀਓ ਦੇ ਟੋਰਾਂਟੋ ਗ੍ਰੇਟਰ ਇਲਾਕੇ ਦੇ, ਉਹ ਕਾਫੀ ਜਿਹੜੀ ਆ ਚੰਗੀ ਫੀਡਬੈਕ ਦੇ ਰਹੇ ਆ। ਪੰਥਕ ਸਫਾਂ ਦੇ ਵਿੱਚ ਮੋਹਰੀ ਰੋਲ ਨਿਭਾਉਣ ਤੋਂ ਇਲਾਵਾ ਉਹ ਇੱਥੇ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਕਾਫੀ ਜਿਹੜਾ ਮਦਦ ਕਰਦੇ ਰਹਿੰਦੇ ਸੀਗੇ, ਚਾਹੇ ਉਹ ਸਟੂਡੈਂਟਸ ਦੀ ਮਦਦ ਹੋਵੇ, ਚਾਹੇ ਕਰੋਨਾ ਕਾਲ ਦੇ ਵਿੱਚ ਜਦੋਂ ਆਮ ਲੋਕ ਘਰੋਂ ਨਹੀਂ ਸੀ ਨਿਕਲ ਰਹੇ, ਘਰੋਂ ਘਰੀ ਫੂਡ ਪਹੁੰਚਾਉਣ ਦੀ ਲੋੜ ਸੀਗੀ, ਉਹਦੇ ਵਿੱਚ ਵੀ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਤੇ ਜਦੋਂ ਕਿਸਾਨ ਮੋਰਚਾ ਲੱਗਿਆ ਤਾਂ ਉਹਨਾਂ ਨੇ ਉੱਤਰਾਖੰਡ ਦੇ ਕਿਸਾਨਾਂ ਨੂੰ ਕਿਸਾਨ ਮੋਰਚੇ ਵਿੱਚ ਪਹੁੰਚਾਉਣ ਲਈ ਜੋ ਵੀ ਮਦਦ ਚਾਹੀਦੀ ਸੀ ਉਹ ਇੱਥੋਂ ਬੈਠਿਆਂ ਨੇ ਕੀਤੀ। ਸੋ ਜਿੰਨੇ ਕੁ ਵੀ ਉਹਨਾਂ ਦੇ ਦੋਸਤਾਂ ਦੇ ਨਾਲ ਜਾਂ ਜਾਣਕਾਰਾਂ ਦੇ ਨਾਲ ਗੱਲਬਾਤ ਹੋਈ ਆ, ਜਾਂ ਜਿਹੜੇ ਕਾਮਨ ਸਾਡੇ ਜਾਣਕਾਰ ਨੇ, ਸੋਰਸਸ ਨੇ, ਉਹਨਾਂ ਦੇ ਨਾਲ ਗੱਲ ਹੋਈ ਆ, ਹਰੇਕ ਨੇ ਹਰਜੀਤ ਸਿੰਘ ਢੱਡਾ ਦੀ ਸਿਫਤ ਕੀਤੀ ਆ। ਕੁਝ ਨਜ਼ਦੀਕੀ ਸੂਤਰਾਂ ਨੇ ਦੱਸਿਆ ਕਿ ਪਿਛਲੇ ਕੁਝ ਸਮੇਂ ਤੋਂ ਕਾਫੀ ਪਰੇਸ਼ਾਨ ਰਹਿੰਦੇ ਸੀਗੇ। ਇੱਕ ਤਾਂ ਭਾਰਤ ਦੇ ਵਿੱਚ ਇੱਕ ਕੇਸ ਵਿੱਚ ਉਲਝਾ ਕੇ ਉਹਨਾਂ ਨੂੰ ਪੀਓ ਕਰਾਰ ਦੇ ਦਿੱਤਾ ਗਿਆ ਸੀਗਾ। ਇੱਕ ਝੂਠੇ ਕੇਸ ਦੇ ਵਿੱਚ ਜ਼ਮੀਨੀ ਝਗੜੇ ਦੇ ਵਿੱਚ ਉਹਨਾਂ ਨੂੰ ਉਲਝਾਇਆ ਗਿਆ ਸੀਗਾ। ਪਿੱਛੋਂ ਕੰਮਕਾਰ ਜਿਹੜਾ ਕਾਫੀ ਮੋਟਾ ਸੀਗਾ ਇਹਨਾਂ ਦਾ, ਖੇਤੀਬਾੜੀ ਦੇ ਨਾਲ ਕ੍ਰਸ਼ਰ ਵਗੈਰਾ ਵੀ ਇਹਨਾਂ ਦੇ ਚੱਲਦੇ ਸੀਗੇ। ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਸੀਗੀਆਂ ਤੇ ਧਮਕੀਆਂ ਦੇ ਵਿੱਚ ਇਹ ਕਿਹਾ ਜਾ ਰਿਹਾ ਸੀਗਾ ਕਿ ਸਾਨੂੰ ਤੁਹਾਡੇ ਤੋਂ ਪੈਸੇ ਨਹੀਂ ਚਾਹੀਦੇ, ਬਸ ਤੁਹਾਡੀ ਜਾਨ ਲੈਣੀ ਆ। ਇਸ ਸੰਬੰਧੀ ਉਹਨਾਂ ਨੇ ਆਪਣੇ ਦੋਸਤਾਂ ਮਿੱਤਰਾਂ ਨਾਲ ਕਈ ਵਾਰੀ ਗੱਲਬਾਤ ਵੀ ਕੀਤੀ ਆ, ਆਪਣੀ ਸੁਰੱਖਿਆ ਦੇ ਲਈ ਕੁਝ ਪ੍ਰਬੰਧ ਵੀ ਕੀਤੇ ਆ ਤੇ ਉਹਨਾਂ ਦੋਸਤਾਂ ਨੇ ਇਹ ਵੀ ਦੱਸਿਆ ਕਿ ਦੋ ਕੁ ਸਾਲ ਪਹਿਲਾਂ ਜਦੋਂ ਸਰੀ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਝਰ ਹੋਣਾਂ ਦਾ ਕਤਲ ਹੋਇਆ, ਉਦੋਂ ਕਿ ਇਹਨਾਂ ਨੂੰ ਵੀ ਵਾਰਨਿੰਗ ਜਿਹੜੀ ਪੁਲਿਸ ਵੱਲੋਂ ਦਿੱਤੀ ਗਈ ਸੀ, ਡਿਊਟੀ ਟੂ ਵਾਰਨ, ਤੇ ਇਹਨਾਂ ਨੂੰ ਵੀ ਖਿਆਲ ਰੱਖਣ ਵਾਸਤੇ ਆਖਿਆ ਗਿਆ ਸੀ। ਹੁਣ ਪਿਛਲੇ ਕੁਝ ਹਫ਼ਤਿਆਂ ਤੋਂ ਇਹ ਮਹਿਸੂਸ ਕਰ ਰਹੇ ਸੀ ਕਿ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਆ, ਇਹਨਾਂ ਨੂੰ ਧਮਕੀਆਂ ਦੇ ਵਿੱਚ ਵਾਧਾ ਹੋਇਆ। ਸੋ ਲਗਾਤਾਰ ਇਹ ਪੁਲਿਸ ਦੇ ਸੰਪਰਕ ਵਿੱਚ ਸੀ, ਪਰ ਅੱਜ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਤੇ ਘਾਤ ਲਾ ਕੇ ਕੀਤੇ ਹਮਲੇ ਵਿੱਚ ਹਰਜੀਤ ਸਿੰਘ ਢੱਡਾ ਨੂੰ ਉਹਨਾਂ ਦੇ ਕੰਮ ਦੇ ਲਾਗੇ ਹੀ ਜਿਹੜਾ ਹਲਾਕ ਕਰ ਦਿੱਤਾ ਗਿਆ। ਸੋ ਇਕਵੰਜਾ ਸਾਲਾਂ ਦੇ ਹਰਜੀਤ ਸਿੰਘ ਢੱਡਾ ਦੇ ਅਕਾਲ ਚਲਾਣੇ ਦੇ ਉੱਤੇ ਅੱਜ ਅੰਟਾਰੀਓ ਦੇ ਹੀ ਨਹੀਂ ਬਲਕਿ Canada ਭਰ ਦੇ ਲੋਕ ਜਿਹੜੇ ਆ ਕਾਫੀ ਪਰੇਸ਼ਾਨ ਆ। Punjabi ਕਮਿਊਨਿਟੀ, Punjabi ਭਾਈਚਾਰਾ ਕਾਫੀ ਪਰੇਸ਼ਾਨ ਆ ਕਿ ਲੱਗਦਾ ਸੀਗਾ ਕਿ ਐਕਸਟੋਰਸ਼ਨਸ ਨੂੰ, ਧਮਕੀਆਂ ਦੇ ਮਾਮਲੇ ਨੂੰ ਠੱਲ੍ਹ ਪੈ ਗਈ ਆ, ਪਰ ਇਹ ਜਿਹੜਾ ਇੱਕ ਕਤਲ ਹੋਇਆ ਇਹਦੇ ਨਾਲ ਦੁਬਾਰਾ ਇੱਕ ਵਾਰੀ ਸਹਿਮ ਦਾ ਮਾਹੌਲ ਬਣ ਗਿਆ ਆ ਤੇ ਲੋਕਾਂ ਵੱਲੋਂ ਪੁਲਿਸ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਸ ਮਸਲੇ ਦੀ ਗੁੱਥੀ ਸੁਲਝਾਈ ਜਾਵੇ ਤੇ ਇਹਦੇ ਪਿਛਲੀਆਂ ਤਾਕਤਾਂ ਜਿਹੜੀਆਂ ਉਹਨਾਂ ਨੂੰ ਧੁਰ ਤੱਕ ਨੰਗਾ ਕੀਤਾ ਜਾਵੇ। ਸੋ ਜਿਹੜੇ ਇੱਥੋਂ ਵਾਲੇ ਲੋਕ ਆ ਉਹ ਕਈ ਵਾਰੀ ਗ੍ਰਿਫਤਾਰ ਹੋ ਜਾਂਦੇ ਆ, ਪਰ ਜਿਹੜੀ ਅਸਲ ਜਿਹੜੀ ਲਿੰਕ ਜਿਹੜਾ ਪਿੱਛੇ ਤੱਕ ਜਾ ਕੇ ਜੁੜਦਾ ਉੱਥੇ ਤੱਕ ਗੱਲ ਨਹੀਂ ਪਹੁੰਚਦੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੁੱਦਾ ਕਾਫੀ ਵੱਡਾ ਬਣਨ ਦੇ ਆਸਾਰ ਨਜ਼ਰ ਆ ਰਹੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕਲੋਨਾ ਸ਼ਹਿਰ ਦੀ। ਫਰਵਰੀ ਛੱਬੀ ਵੀਹ ਸੌ ਬਾਈ ਨੂੰ ਕਲੋਨਾ ਦੀ ਯੂਬੀਸੀ ਯੂਬੀਸੀ ਓਕਨਾਗਨ ਕੈਂਪਸ ਜਿਹੜਾ ਜੀ, ਉੱਥੇ ਇੱਕ ਪੰਜਾਬਣ ਹਰਮਨਦੀਪ ਕੌਰ ਦਾ ਕਤਲ ਹੋ ਗਿਆ ਸੀ, ਜੋ ਕਿ ਉੱਥੇ ਸਿਕਿਉਰਿਟੀ ਗਾਰਡ ਵਜੋਂ ਕੰਮ ਕਰਦੀ ਸੀ। ਹੁਣ ਇਸ ਮਾਮਲੇ ਵਿੱਚ ਫੜੇ ਗਏ ਚੌਵੀਆਂ ਸਾਲਾਂ ਦੇ ਡਾਂਟੇ ਹਬੜ ਨੇ ਆਪਣੇ ਦੋਸ਼ ਅਦਾਲਤ ਵਿੱਚ ਕਬੂਲ ਕਰ ਲਏ ਆ। ਸੋ ਉਹਦੇ ਤੇ ਸੈਕੰਡ ਡਿਗਰੀ ਮਰਡਰ ਦੇ, ਮੈਨਸਲਾਟਰ ਦੇ ਚਾਰਜ ਲਾਏ ਗਏ ਸੀ ਤੇ ਉਸ ਸੰਬੰਧੀ ਹੁਣ ਉਹਨੂੰ ਸਜ਼ਾ ਹੋਣ ਦੀ ਪੂਰੀ ਪੂਰੀ ਸੰਭਾਵਨਾ ਆ। ਸੋ ਇਸ ਸੰਬੰਧੀ ਜਿਹੜੇ ਕੋਰਟ ਵਿੱਚ ਡਾਕੂਮੈਂਟਸ ਆਏ ਆ, ਉਹਨਾਂ ਦੇ ਮੁਤਾਬਕ ਦੱਸਿਆ ਗਿਆ ਕਿ ਇਹ ਸਾਰਾ ਕੁਝ ਕੈਂਪਸ ਦੇ ਕੈਮਰਿਆਂ ਦੇ ਵਿੱਚ ਰਿਕਾਰਡ ਹੋ ਚੁੱਕਾ ਆ। ਸਵੇਰੇ ਪੰਜ ਕੁ ਵਜੇ ਤੜਕੇ ਦੀ ਗੱਲ ਆ, ਜਦੋਂ ਇਹ ਮਿਸਟਰ ਡਾਂਟੇ ਜਿਹੜਾ ਆ ਕਮੀਜ਼ ਲਾਹ ਕੇ ਕੈਂਪਸ ਦੇ ਵਿੱਚ ਭੱਜਾ ਫਿਰਦਾ ਸੀਗਾ, ਇਹਦੇ ਹੱਥ ਵਿੱਚ ਚਾਕੂ ਸੀਗਾ ਤੇ ਅਚਾਨਕ ਇਹਨੇ ਮੂਹਰੇ ਖੜੀ ਹਰਮਨਦੀਪ ਦੇ ਢਿੱਡ ਵਿੱਚ ਚਾਕੂ ਮਾਰਨੇ ਸ਼ੁਰੂ ਕਰ ਦਿੱਤੇ, ਜਿਸ ਦੇ ਕਾਰਨ ਉਹਦੀ ਮੌਤ ਹੋ ਗਈ। ਬਾਅਦ ਦੇ ਵਿੱਚ ਪੁਲਿਸ ਵੱਲੋਂ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਕੋਰਟ ਦੀ ਕਾਰਵਾਈ ਦੇ ਦੌਰਾਨ ਹੀ ਇਹਦੇ ਮਾਪਿਆਂ ਨੇ ਦੱਸਿਆ ਕਿ ਇਹ ਦਿਮਾਗੀ ਤੌਰ ਦੇ ਉੱਤੇ ਪਰੇਸ਼ਾਨ ਰਹਿੰਦਾ ਸੀ। ਵਾਰਦਾਤ ਤੋਂ ਇੱਕ ਮਹੀਨਾ ਪਹਿਲਾਂ ਤੋਂ ਉਹ ਕਈ ਵਾਰੀ ਪੁੱਠੀਆਂ ਸਿੱਧੀਆਂ ਗੱਲਾਂ ਕਰਦਾ ਸੀਗਾ, ਨੌਨਸੈਂਸ ਗੱਲਾਂ ਕਰਦਾ ਸੀਗਾ, ਮੌਤ ਦੀਆਂ ਗੱਲਾਂ ਕਰਦਾ ਸੀਗਾ। ਪਰ ਕਮਾਲ ਦੀ ਗੱਲ ਇਹ ਹੈ ਕਿ ਜਿਸ ਬੰਦੇ ਦਾ ਮਾਨਸਿਕ ਤਵਾਜ਼ਨ ਨਹੀਂ ਸੀ, ਉਹਨੂੰ ਯੂਬੀਸੀ ਓਕਨਾਗਨ ਨੇ ਇੱਕ ਮਹੱਤਵਪੂਰਨ ਅਹੁਦੇ ਦੇ ਉੱਤੇ ਨੌਕਰੀ ਦਿੱਤੀ ਹੋਈ ਸੀ। ਸੋ ਹਰਮਨਦੀਪ ਕੌਰ ਜਿਹੜੀ ਕਿ Punjab ਤੋਂ ਕਪੂਰਥਲਾ ਦੀ ਰਹਿਣ ਵਾਲੀ ਸੀ, ਕੁਝ ਚਿਰ ਪਹਿਲਾਂ ਹੀ ਪੱਕੀ ਹੋਈ ਸੀ ਤੇ ਬੜਾ ਬ੍ਰਾਈਟ ਫਿਊਚਰ ਲੈ ਕੇ ਉਹ Canada ਪਹੁੰਚੀ ਸੀ। ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀਗਾ, ਪਰ ਹੁਣ ਇਸ ਮਾਮਲੇ ਵਿੱਚ ਜਲਦ ਹੀ ਜਿਹੜੇ ਮਿਸਟਰ ਡਾਂਟੇ ਹਰਬਨ ਆ ਉਹਨਾਂ ਨੂੰ ਜਿਹੜੀ ਹੈ ਸਜ਼ਾ ਸੁਣਾਈ ਜਾਊਗੀ।
ਗੱਲ ਕਰੀਏ ਅੰਤਰਰਾਸ਼ਟਰੀ ਮੰਚ ਦੀ ਤਾਂ ਲੰਮੇ ਸਮੇਂ ਬਾਅਦ ਅਮਰੀਕਾ ਅਤੇ ਸੀਰੀਆ ਦੀ ਸੁਲ੍ਹਾ ਹੋ ਗਈ ਆ। ਸੀਰੀਆ ਦੇ ਵਿੱਚ ਜੰਗਬੰਦੀ ਦਾ ਐਲਾਨ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕਰ ਦਿੱਤਾ ਗਿਆ ਆ। ਸਾਊਦੀ ਅਰਬ ਦੇ ਦੌਰੇ ਦੇ ਦੌਰਾਨ ਉੱਥੋਂ ਦੇ ਆਗੂਆਂ ਨੂੰ ਮਿਲਿਆ ਸੀਰੀਆ ਦਿਆਂ ਨੂੰ। ਟਰੰਪ ਨੇ ਅਤੇ ਸੀਰੀਆ ਦੇ ਆਗੂਆਂ ਨੇ ਆਪਸ ਵਿੱਚ ਹੱਥ ਮਿਲਾਏ ਆ। ਇਹ ਉਹੀ ਸੀਰੀਆ ਆ, ਇਹ ਉਹੀ ਆਗੂ ਨੇ ਜਿਹੜੇ ਕਿ ਅਲ ਕਾਇਦਾ ਕਰਕੇ ਮਸ਼ਹੂਰ ਸੀਗੇ ਤੇ ਇਹਨਾਂ ਦੇ ਸਿਰਾਂ ਦੇ ਇਨਾਮ ਰੱਖੇ ਹੋਏ ਸੀ। ਜੀ ਤੁਸੀਂ ਪਿੱਛੇ ਤਸਵੀਰ ਦੇਖ ਰਹੇ ਹੋ, ਉਹ ਮੁਹੰਮਦ ਅਲ ਜਾਲਨੀ ਦੀ ਆ, ਜਿਹਦੇ ਉੱਤੇ ਕਿ ਦਸ ਮਿਲੀਅਨ ਡਾਲਰ ਦਾ ਇਨਾਮ ਅਮਰੀਕੀ ਪ੍ਰਸ਼ਾਸਨ ਨੇ ਰੱਖਿਆ ਹੋਇਆ ਸੀ ਵੀ ਅਲ ਕਾਇਦਾ ਦਾ ਸੀਰੀਆ ਦੇ ਵਿੱਚ ਸਭ ਤੋਂ ਵੱਡਾ ਅੱਤਵਾਦੀ ਆ। ਤੇ ਇਸੇ ਫੋਟੋ ਵਿੱਚ ਜਿਹੜੀ ਖੱਬੇ ਹੱਥ ਫੋਟੋ, ਉਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹੀ ਮੁਹੰਮਦ ਅਲ ਜਾਲਨੀ ਜਿਹੜਾ ਟਰੰਪ ਉਹਨਾਂ ਦੇ ਨਾਲ ਹੱਥ ਮਿਲਾ ਰਿਹਾ ਆ। ਸਿਰਫ ਹੱਥ ਹੀ ਨਹੀਂ ਮਿਲਾਇਆ, ਇਹਨਾਂ ਨੇ ਕਾਫੀ ਸਿਫਤਾਂ ਵੀ ਟਰੰਪ ਉਹਨਾਂ ਨੇ ਇਹਨਾਂ ਦੀਆਂ ਕੀਤੀਆਂ ਆ। ਅਮਰੀਕਾ ਨੇ ਉੱਨੀ ਸੌ ਉਣਾਸੀ ਦੇ ਵਿੱਚ ਸੀਰੀਆ ਨੂੰ ਦਹਿਸ਼ਤਗਰਦੀ ਦਾ ਅੱਡਾ ਐਲਾਨ ਦਿੱਤਾ ਸੀਗਾ। ਦੋ ਹਜ਼ਾਰ ਚਾਰ ਦੇ ਵਿੱਚ ਉਹਦੇ ਉੱਤੇ ਪਾਬੰਦੀਆਂ ਲਾ ਦਿੱਤੀਆਂ ਸੀ। ਵੀਹ ਸੌ ਗਿਆਰਾਂ ਦੇ ਵਿੱਚ ਜਦੋਂ ਉੱਥੇ ਸਿਵਲ ਵਾਰ ਲੱਗ ਗਈ ਤਾਂ ਉੱਥੇ ਹੋਰ ਪਾਬੰਦੀਆਂ ਲਾ ਦਿੱਤੀਆਂ ਗਈਆਂ ਸੀ। ਲੰਮਾ ਸਮਾਂ ਇੱਥੇ ਅਸਦ ਅਲ ਬਸ਼ਰ ਦਾ ਰਾਜ ਰਿਹਾ, ਜਿਹੜਾ ਕਿ ਰੂਸ ਦਾ ਹੱਥ ਠੋਕਾ ਸੀਗਾ, ਤੇ ਦੂਜੇ ਪਾਸੇ ਅਲ ਕਾਇਦਾ ਉਹਦੇ ਵਿਰੋਧ ਵਿੱਚ ਲੜ ਰਹੀ ਸੀਗੀ, ਜਿਹਨੂੰ ਕਿ ਪਿੱਛੇ ਹੁਣ ਸਾਫ਼ ਪਤਾ ਲੱਗ ਰਿਹਾ ਕਿ ਅਮਰੀਕਾ ਦਾ ਹੱਥ ਸੀਗਾ। ਹੁਣ ਡੋਨਲਡ ਟਰੰਪ ਨੇ ਇਹਦੀਆਂ ਸਿਫਤਾਂ ਕੀਤੀਆਂ ਜੀ ਅਲ ਜਵਾਲਨੀ ਬਾਰੇ, ਕਿਹਾ ਕਿ ਬਹੁਤ ਵਧੀਆ ਬੰਦਾ ਆ, ਬੜਾ ਤਾਕਤਵਰ ਬੰਦਾ ਆ, ਬੜਾ ਯੰਗ ਆ, ਅਟਰੈਕਟਿਵ ਆ, ਕਹਿੰਦੇ ਟਫ ਗਾਏ ਆ, ਤੇ ਇਹਦੇ ਕਰਕੇ ਹੀ ਸੀਰੀਆ ਹੁਣ ਸਹੀ ਹੱਥਾਂ ਦੇ ਵਿੱਚ ਜਾ ਰਿਹਾ ਆ। ਸੋ ਕੁੱਲ ਮਿਲਾ ਕੇ ਗੱਲ ਉਹੀ ਹੈ ਜੀ ਕਿ ਇੱਕੋ ਹੀ ਬੰਦਾ ਆ, ਕਦੀ ਉਹ ਭਗੌੜਾ ਸੀਗਾ ਤੇ ਅੱਜ ਉਹ ਮਹੱਤਵਪੂਰਨ ਸਾਥੀ ਬਣ ਗਿਆ ਆ। ਸੋ ਜਿਹੜੇ ਸੰਘਰਸ਼ ਲੜ ਰਹੇ ਲੋਕ ਨੇ, ਉਹਨਾਂ ਵਾਸਤੇ ਸਬਕ ਆ ਕਿ ਆਜ਼ਾਦੀ ਘੁਲਾਟੀਏ ਓਨਾ ਚਿਰ ਹੀ ਅੱਤਵਾਦੀ ਹੁੰਦੇ ਆ ਜਿੰਨਾ ਚਿਰ ਉਹ ਜਿੱਤ ਨਹੀਂ ਜਾਂਦੇ। ਜਦੋਂ ਜਿੱਤ ਉਹਨਾਂ ਦੇ ਕਦਮ ਚੁੰਮ ਲੈਂਦੀ ਆ, ਕੁਰਸੀ ਉਹਨਾਂ ਦੇ ਥੱਲੇ ਆ ਜਾਂਦੀ ਆ, ਤਾਂ ਉਹੀ ਲੋਕ ਜਿਹੜੇ ਆ ਉਹ ਆਜ਼ਾਦੀ ਘੁਲਾਟੀਏ ਕਹਾਏ ਜਾਂਦੇ ਆ, ਕੋਈ ਉਹਨਾਂ ਨੂੰ ਫਿਰ ਮੁੜ ਕੇ ਅੱਤਵਾਦੀ ਨਹੀਂ ਕਹਿੰਦਾ। ਆ ਤਾਲਿਬਾਨ ਦੀ ਐਗਜ਼ਾਮਪਲ ਆਪਣੇ ਸਾਹਮਣੇ ਆ। ਤਾਲਿਬਾਨ ਨੂੰ ਸਾਰੀ ਦੁਨੀਆ ਅੱਤਵਾਦੀ ਕਹਿੰਦੀ ਸੀਗੀ ਤੇ ਹੁਣ ਉਹੀ ਤਾਲਿਬਾਨ ਅਫਗਾਨਿਸਤਾਨ ਦੇ ਵਿੱਚ ਰਾਜ ਕਰ ਰਹੇ ਆ। ਉਹਨਾਂ ਦੀਆਂ ਸਿਫਤਾਂ ਦੁਨੀਆ ਕਰਦੀ ਹੈ ਕਿ ਉਹਨਾਂ ਨੇ ਅਫਗਾਨਿਸਤਾਨ ਦੀ ਇਕੋਨਮੀ ਜਿਹੜੀ ਆ ਜੀ ਬਹੁਤ ਵਧੀਆ ਤਰੀਕੇ ਤੋਰ ਲਈ ਆ, ਤੇ ਉਹਨਾਂ ਨੇ ਵੀ ਆਪਣੀ ਸੋਚ ਜਿਹੜੀ ਆ ਕੁਰਸੀ ਮਿਲਣ ਦੇ ਸਾਰ ਤਬਦੀਲ ਕਰ ਲਈ ਆ। ਸੋ ਹੁਣ ਜਦੋਂ ਤਾਲਿਬਾਨ ਨੂੰ ਮੌਜੂਦਾ ਭਾਰਤ ਪਾਕ ਤਣਾਅ ਸੰਬੰਧੀ ਪੱਤਰਕਾਰਾਂ ਨੇ ਸਵਾਲ ਕੀਤੇ ਵੀ ਤੁਸੀਂ ਇਸ ਮਾਮਲੇ ਵਿੱਚ ਕੀ ਕਹਿਣਾ ਚਾਹੁੰਦੇ ਆ, ਤੁਸੀਂ ਵੀ ਗੁਆਂਢੀ ਮੁਲਕ ਹੋ ਪਾਕਿਸਤਾਨ ਦੇ ਤੇ ਭਾਰਤ ਦੇ, ਤਾਂ ਉਹ ਕਹਿੰਦੇ ਵੀ ਦੇਖੋ ਗੱਲਬਾਤ ਦੇ ਨਾਲ ਮਸਲਾ ਹੱਲ ਕਰ ਲੈਣਾ ਚਾਹੀਦਾ ਆ, ਸ਼ਾਂਤੀ ਸਭ ਤੋਂ ਚੰਗੀ ਚੀਜ਼ ਹੁੰਦੀ ਆ, ਲੜਾਈਆਂ ਪੜਾਈਆਂ 'ਚ ਕੁਛ ਨਹੀਂ ਰੱਖਿਆ ਆ। ਸੋ ਉਹ ਤਾਲਿਬਾਨ ਜੋ ਕਿ ਸਦੀਆਂ ਤੱਕ ਲੜਦੇ ਰਹੇ, ਦਹਾਕਿਆਂ ਬੱਧੀ ਤਾਂ ਉਹ ਸ਼ਰੇਆਮ ਹੁਣ ਕਦੀ ਰੂਸ ਨਾਲ ਤੇ ਕਦੀ ਅਮਰੀਕਾ ਨਾਲ ਲੜਦੇ ਰਹੇ, ਜਦੋਂ ਰਾਜ ਮਿਲ ਗਿਆ ਤਾਂ ਉਹਨਾਂ ਨੇ ਕਿਹਾ ਵੀ ਸ਼ਾਂਤੀ ਸਭ ਤੋਂ ਚੰਗੀ ਚੀਜ਼ ਹੁੰਦੀ ਆ। ਸੋ ਗੱਲ ਉਹੀ ਆ ਕਿ ਜਿਹਨੂੰ ਰਾਜ ਮਿਲ ਜਾਂਦਾ, ਜਿਹਨੂੰ ਕੁਰਸੀ ਮਿਲ ਜਾਂਦੀ ਆ, ਉਹ ਫਿਰ ਸ਼ਾਂਤੀ ਦਾ ਰਾਗ ਅਲਾਪਦਾ ਆ, ਤੇ ਜਿਹੜਾ ਸੰਘਰਸ਼ ਕਰ ਰਿਹਾ ਹੁੰਦਾ ਆ ਉਹਨੂੰ ਸੰਘਰਸ਼ ਕਰਨਾ ਪੈਂਦਾ, ਤੇ ਉਹਨੂੰ ਸ਼ਾਂਤੀ ਦੇ ਰਾਗ ਅਲਾਪਣ ਵਾਲੇ ਅੱਤਵਾਦੀ ਕਹਿੰਦੇ ਆ, ਵੱਖਵਾਦੀ ਕਹਿੰਦੇ ਆ, ਦੇਸ਼ ਧਰੋਹੀ ਕਹਿੰਦੇ ਆ, ਇਹੋ ਜਿਹੇ ਲਕਬ ਦਿੱਤੇ ਜਾਂਦੇ ਆ। ਸੋ ਜਦੋਂ ਕੁਰਸੀ ਕੋਲ ਹੁੰਦੀ ਆ, ਰਾਜ ਕੋਲ ਹੁੰਦਾ, ਤਾਂ ਦੁਨੀਆ ਦੀਆਂ ਤਾਕਤਾਂ ਤੁਹਾਨੂੰ ਸਲਾਮਾਂ ਕਰਦੀਆਂ ਆ। ਇਹ ਆਪਾਂ ਅੱਜ ਸੀਰੀਆ ਦੀ ਉਦਾਹਰਨ ਦੇ ਸਕਦੇ ਹਾਂ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਰਤ ਚੀਨ ਦੀ। ਆਪਾਂ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਿਹੜਾ ਮੌਜੂਦਾ ਭਾਰਤ ਪਾਕ ਟਕਰਾਅ ਹੋਇਆ, ਇਹਦੇ ਵਿੱਚ ਚੀਨ ਨੇ ਖੁੱਲ੍ਹ ਕੇ ਪਾਕਿਸਤਾਨ ਦਾ ਸਾਥ ਦਿੱਤਾ। ਆਪਣਾ ਸੌਫਟਵੇਅਰ, ਹਾਰਡਵੇਅਰ, ਹੈਕਵੇਅਰ, ਜੰਗੀ ਜਹਾਜ਼, ਮਿਜ਼ਾਈਲਾਂ ਅਤੇ ਇਸ ਦੇ ਨਾਲ ਹੀ ਹੋਰ ਸਾਰਾ ਕੁਛ ਜੋ ਨੈਟਵਰਕ ਸੀਗਾ ਉਹ ਪਾਕਿਸਤਾਨ ਨੂੰ ਵਰਤਣ ਲਈ ਦਿੱਤਾ, ਜਿਹਦੇ ਕਰਕੇ ਇਹ ਲੜਾਈ ਜਿਹੜੀ ਆ ਉਹਦੇ ਵਿੱਚ ਪਾਕਿਸਤਾਨ ਦਾ ਹੱਥ ਕਾਫੀ ਉੱਚਾ ਰਿਹਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਦੁਨੀਆ ਭਰ ਦੇ ਜਿਹੜੇ ਵਿਸ਼ਲੇਸ਼ਕ ਨੇ ਅੰਤਰਰਾਸ਼ਟਰੀ ਪੱਧਰ ਦੇ ਉਹ ਕਹਿ ਰਹੇ ਆ। ਸੋ ਹੁਣ ਅਜੇ ਲੜਾਈ ਦੀ ਜੰਗਬੰਦੀ ਚੱਲ ਰਹੀ ਹੈ। ਚੀਨ ਨੇ ਇੱਕ ਨਵਾਂ ਵਾਰ ਭਾਰਤ ਦੇ ਉੱਤੇ ਕੀਤਾ। ਅਰੁਣਾਚਲ ਪ੍ਰਦੇਸ਼, ਜਿਹਨੂੰ ਕਿ ਭਾਰਤ ਕਹਿੰਦਾ ਵੀ ਇੱਕ ਸਾਡਾ ਸੂਬਾ ਆ ਨਾਰਥ ਈਸਟ ਦੇ ਵਿੱਚ, ਉਹਦਾ ਉਹਨਾਂ ਨੇ ਨਾਂ ਬਦਲ ਦਿੱਤਾ। ਚੀਨ ਨੇ ਇਹਦਾ ਨਾਂ ਬਦਲ ਕੇ ਉਹਨਾਂ ਨੇ ਜ਼ੈਂਗਨਨ ਰੱਖ ਦਿੱਤਾ। ਉਹ ਕਹਿੰਦੇ ਵੀ ਇਹ ਜਿਹੜਾ ਜ਼ੈਂਗਨ ਇਲਾਕਾ ਆ ਇਹ ਚੀਨ ਦਾ ਖੁਦਮੁਖਤਿਆਰ ਹਿੱਸਾ ਆ ਅਤੇ ਜਿਹੜੇ ਇਹਦੇ ਸ਼ਹਿਰ ਆ ਉਹਨਾਂ ਦੇ ਵੀ ਕਈਆਂ ਦੇ ਨਾਂ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਬਦਲ ਦਿੱਤੇ ਆ। ਅਤੇ ਉਹ ਕਹਿੰਦੇ ਵੀ ਚੀਨ ਦੀ ਖੁਦਮੁਖਤਿਆਰੀ ਦੇ ਨਾਲ ਅਸੀਂ ਕੋਈ ਵੀ ਸਮਝੌਤਾ ਨਹੀਂ ਕਰਾਂਗੇ। ਅਤੇ ਕਮਾਲ ਦੀ ਗੱਲ ਇਹ ਦੇਖੋ ਕਿ ਜਿਹੜੇ ਮੋਦੀ ਭਗਤ ਨੇ ਉਹ ਪਿਛਲੇ ਕੁਝ ਦਿਨਾਂ ਤੋਂ ਤੁਰਕੀ ਦੇ ਬਾਈਕਾਟ ਦੀਆਂ ਅਪੀਲਾਂ ਕਰ ਰਹੇ ਆ, ਅਜ਼ਰਬਾਈਜ਼ਾਨ ਦੇ ਵਿਰੁੱਧ ਬੋਲ ਰਹੇ ਆ, ਪਰ ਚੀਨ ਦੇ ਬਾਰੇ ਬਿਲਕੁਲ ਵੀ ਬੋਲਿਆ ਨਹੀਂ ਜਾ ਰਿਹਾ। ਤੁਸੀਂ ਇਹ ਦੇਖੋ ਵੀ ਚੀਨ ਸ਼ਰੇਆਮ ਪਾਕਿਸਤਾਨ ਦੀ ਮਦਦ ਕਰ ਗਿਆ, ਫੇਰ ਵੀ ਨਹੀਂ ਇਹ ਬੋਲੇ। ਉਲਟਾ ਅਡਾਨੀ ਹੁਣੀ ਚੀਨੀ ਕੰਪਨੀਆਂ ਦੇ ਨਾਲ ਸਮਝੌਤੇ ਕਰ ਰਹੇ ਆ ਕਿ ਜਿਹੜੀਆਂ ਭਾਰਤ ਦੇ ਵਿੱਚ ਹਵਾਈ ਅੱਡਿਆਂ ਦੇ ਉੱਤੇ ਲਾਉਂਜਸ ਹੈਗੀਆਂ ਉਹ ਕਿਵੇਂ ਉਹਨਾਂ ਨੇ ਚੀਨ ਦੇ ਨਾਲ ਮਿਲ ਕੇ ਵਿਕਸਿਤ ਕਰਨੀਆਂ। ਅਤੇ ਦੂਜੇ ਪਾਸੇ ਜਿਹੜਾ ਤੁਰਕੀ ਦੇ ਬਾਈਕਾਟ ਦੀਆਂ ਗੱਲਾਂ ਚੱਲ ਰਹੀਆਂ ਕਿ ਪਾਕਿਸਤਾਨ ਦਾ ਸਾਥ ਦਿੱਤਾ ਆ, ਪਰ ਕੋਈ ਵੀ ਚੀਨ ਦੇ ਉਲਟ ਬੋਲਣ ਦਾ ਹਿਆ ਨਹੀਂ ਕਰ ਰਿਹਾ। ਇਸ ਦੇ ਨਾਲ ਹੀ ਅੰਤਰਰਾਸ਼ਟਰੀ ਮੰਚ ਤੋਂ ਨਾਲ ਲੱਗਦੀ ਖਬਰ ਇਹ ਵੀ ਹੈ ਕਿ ਜਿਹੜੀ ਇੰਡਸ ਵਾਟਰ ਟ੍ਰੀਟੀ ਭਾਰਤ ਨੇ ਰੱਦ ਕਰਨ ਦੀ ਗੱਲ ਆਖੀ ਸੀਗੀ ਕਿ ਅਸੀਂ ਪਾਕਿਸਤਾਨ ਦਾ ਪਾਣੀ ਰੋਕ ਲੈਣਾ ਆ, ਹਾਲਾਂਕਿ ਕੋਈ ਟੂਟੀ ਨਹੀਂ ਹੈਗੀ ਜਿਹੜੀ ਬੰਦ ਕਰ ਦੇਣੀ ਆ, ਉਹਦੇ ਬਾਰੇ ਵਰਲਡ ਬੈਂਕ ਦੇ ਜਿਹੜੇ ਮੁਖੀ ਨੇ ਅਜੇ ਬੰਗਾ, ਉਹਨਾਂ ਨੇ ਇੱਕ ਬਹੁਤ ਹੀ ਵਿਸ਼ੇਸ਼ ਬਿਆਨ ਦਿੱਤਾ। ਉਹ ਕਹਿੰਦੇ ਜਿਹੜੀ ਇੰਡਸ ਵਾਟਰ ਟ੍ਰੀਟੀ ਆ, ਸਿੰਧ ਜਲ ਸਮਝੌਤਾ ਆ, ਇਹ ਇਸ ਤਰੀਕੇ ਭਾਰਤ ਰੱਦ ਨਹੀਂ ਕਰ ਸਕਦਾ, ਸਸਪੈਂਡ ਨਹੀਂ ਕਰ ਸਕਦਾ, ਮੁਅੱਤਲ ਨਹੀਂ ਕਰ ਸਕਦਾ। ਇਹਦੇ ਵਿੱਚ ਪਾਕਿਸਤਾਨ ਅਤੇ ਵਰਲਡ ਬੈਂਕ ਦੀ ਮਨਜ਼ੂਰੀ ਹੋਣੀ ਜ਼ਰੂਰੀ ਹੈ, ਕਿਉਂਕਿ ਇਹ ਤਿੰਨ ਧਿਰੀ ਸਮਝੌਤਾ ਆ, ਕੋਈ ਵੀ ਇੱਕ ਧਿਰ ਇਹਨੂੰ ਰੱਦ ਨਹੀਂ ਕਰ ਸਕਦੀ। ਹੁਣ ਉਹੀ ਸੰਘੀ ਜਿਹੜੇ ਕਿ ਅਜੇ ਬੰਗਾ, ਜਿਹੜੇ ਕਿ ਪਹਿਲਾਂ ਮਾਸਟਰ ਕਾਰਡ ਦੇ ਸੀ ਈ ਓ ਰਹੇ ਆ, ਅੱਜ ਕੱਲ੍ਹ ਵਰਲਡ ਬੈਂਕ ਦੇ ਮੁਖੀ ਆ, ਉਹਨਾਂ ਨੂੰ ਸੈਲੀਬ੍ਰੇਟ ਕਰਦੇ ਸੀਗੇ ਕਿ ਕੋਈ ਭਾਰਤੀ ਦੇਖੋ ਜੀ ਇੱਕ ਬੰਦਾ ਪਹਿਲਾਂ ਮਾਸਟਰ ਕਾਰਡ ਦਾ ਅਤੇ ਹੁਣ ਵਰਲਡ ਬੈਂਕ ਦਾ ਮੁਖੀ ਬਣਿਆ ਆ। ਹੁਣ ਉਹੀ ਅਜੇ ਬੰਗਾ ਜਿਹੜੇ ਕਿ ਸਿੱਖ ਨੇ, ਦਸਤਾਰ ਸਜਾਉਂਦੇ ਆ, ਉਹਨਾਂ ਨੂੰ ਖਾਲਿਸਤਾਨੀ, ਦੇਸ਼ ਧਰੋਹੀ ਅਤੇ ਹੋਰ ਕਈ ਕਈ ਲਕਬ ਅੱਜ ਦਿੱਤੇ ਜਾ ਰਹੇ ਆ, ਕਿਉਂਕਿ ਉਹਨਾਂ ਨੇ ਵਰਲਡ ਬੈਂਕ ਦੇ ਲਿਹਾਜ਼ ਦੇ ਨਾਲ ਅੱਜ ਗੱਲ ਕੀਤੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਡਾਕਟਰ ਮਨਮੋਹਨ ਸਿੰਘ ਦੀ। ਡਾਕਟਰ ਮਨਮੋਹਨ ਸਿੰਘ ਕਾਂਗਰਸ ਦੇ ਰਾਜ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਆ। ਉਹਨਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਅੰਮ੍ਰਿਤਸਰ ਵਿਖੇ ਲਾਉਣ ਦੀ ਗੱਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਆ, ਉਹਨਾਂ ਨੇ ਆਖੀ ਆ, ਪਰ ਦੇਸ਼ ਵਿਦੇਸ਼ ਤੋਂ ਸਿੱਖ ਜਥੇਬੰਦੀਆਂ, ਸਿੱਖ ਆਗੂ ਇਸ ਗੱਲ ਦਾ ਵਿਰੋਧ ਕਰ ਰਹੇ ਆ ਕਿ ਇਹ ਗੱਲ ਸਹੀ ਨਹੀਂ ਆ। ਉਹ ਕਹਿੰਦੇ ਵੀ ਦਲੀਲ ਇਹ ਦਿੱਤੀ ਜਾ ਰਹੀ ਹੈ ਇਹਨਾਂ ਵੱਲੋਂ, ਵਿਰੋਧ ਕਰਨ ਵਾਲਿਆਂ ਵੱਲੋਂ, ਕਿ ਦੇਸ਼ ਲਈ ਭਾਰਤ ਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਬਹੁਤ ਕੁਝ ਕੀਤਾ ਹੋ ਸਕਦਾ ਆ ਅਤੇ ਦੇਸ਼ ਨੇ ਵੀ ਉਹਨਾਂ ਨੂੰ ਬਹੁਤ ਮਾਣ ਸਨਮਾਨ ਦਿੱਤਾ ਆ, ਪਰ ਇੱਕ ਸਿੱਖ ਹੋਣ ਦੇ ਨਾਤੇ ਉਹਨਾਂ ਨੇ ਸਿੱਖਾਂ ਲਈ ਕੁਝ ਨਹੀਂ ਕੀਤਾ ਅਜਿਹਾ ਖਾਸ ਜਿਹਦੇ ਕਰਕੇ ਉਹਨਾਂ ਦੀ ਜਿਹੜੀ ਤਸਵੀਰ ਆ ਉਹ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲੱਗੇ। ਇਹਨਾਂ ਆਗੂਆਂ ਦਾ ਕਹਿਣਾ ਆ ਕਿ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸਿੱਖ ਜਰਨੈਲਾਂ ਦੀਆਂ, ਸਿੱਖ ਖਾੜਕੂਆਂ ਦੀਆਂ ਜਾਂ ਸਿੱਖਾਂ ਦੇ ਲਈ ਕੁਝ ਕਰਨ ਵਾਲੇ ਵਿਦਵਾਨਾਂ, ਬੁੱਧੀਜੀਵੀਆਂ, ਲੇਖਕਾਂ, ਚਿੱਤਰਕਾਰਾਂ ਦੀਆਂ ਫੋਟੋਆਂ ਲੱਗਦੀਆਂ ਆ, ਪਰ ਮਨਮੋਹਨ ਸਿੰਘ ਨੇ ਸਿੱਖਾਂ ਲਈ ਅਜਿਹਾ ਕੁਝ ਵੀ ਨਹੀਂ ਕੀਤਾ ਜਿਹਦੇ ਕਰਕੇ ਉਹ ਉਹਨਾਂ ਦੀ ਤਸਵੀਰ ਉੱਥੇ ਲਾਉਣ। ਉਲਟਾ ਮਨਮੋਹਨ ਸਿੰਘ ਉਹਨਾਂ ਦੇ ਉੱਤੇ ਦੋਸ਼ਾਂ ਦੀ ਝੜੀ ਲਾਈ ਗਈ ਹੈ। ਇਹਦੇ ਵਿੱਚ ਕਿਹਾ ਗਿਆ ਕਿ ਦਰਬਾਰ ਸਾਹਿਬ ਅਤੇ ਹੋਰ ਦਰਜਨਾਂ ਗੁਰਧਾਮਾਂ ਤੇ ਜਦੋਂ ਜੂਨ ਉੱਨੀ ਸੌ ਚੁਰਾਸੀ 'ਚ ਭਾਰਤੀ ਫੌਜ ਨੇ ਹਮਲਾ ਕੀਤਾ, ਉਹਦੇ ਬਾਰੇ ਡਾਕਟਰ ਮਨਮੋਹਨ ਸਿੰਘ ਆਪਣੇ ਰਾਜ ਦੇ ਦੌਰਾਨ ਜਾਂ ਰਾਜ ਤੋਂ ਬਾਅਦ ਕਦੀ ਵੀ ਨਹੀਂ ਬੋਲੇ। ਇੱਥੋਂ ਤੱਕ ਕਿ ਜਦੋਂ ਰਿਟਾਇਰ ਵੀ ਹੋ ਗਏ, ਉਸ ਤੋਂ ਬਾਅਦ ਵੀ ਕਦੀ ਉਹਨਾਂ ਨੇ ਇਸ ਨੂੰ ਮਾੜਾ ਨਹੀਂ ਆਖਿਆ। ਗਾਂਧੀ ਪਰਿਵਾਰ ਦੀ ਬਜਾਏ ਖੁਦ ਰਾਜ ਵਿੱਚ ਹੁੰਦਿਆਂ ਉਹਨਾਂ ਨੇ ਨਵੰਬਰ ਚੁਰਾਸੀ ਦੀ ਮਾਫੀ ਮੰਗੀ। ਸੋ ਸਿੱਖ ਹੀ ਮਾਰੇ ਗਏ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਭਾਰਤ ਦੇ ਅੱਡ ਅੱਡ ਹਿੱਸਿਆਂ 'ਚ, ਤੇ ਸਿੱਖ ਤੋਂ ਹੀ ਇੱਕ ਮਾਫੀ ਮੰਗਵਾ ਦਿੱਤੀ ਗਈ। ਅਖੀਰ ਤੱਕ ਉਹਨਾਂ ਦੇ ਰਾਜ ਵਿੱਚ ਕਮਲਨਾਥ, ਜਗਦੀਸ਼ ਟਾਈਟਲਰ, ਸੱਜਣ ਕੁਮਾਰ ਵਰਗੇ ਲੋਕ ਆਪਣੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਰਹੇ ਆ। ਕਮਲਨਾਥ ਨੂੰ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਬਣਾਇਆ ਗਿਆ ਅਤੇ ਇਸ ਦੇ ਨਾਲ ਸੱਜਣ ਕੁਮਾਰ ਤੇ ਜਗਦੀਸ਼ ਟਾਈਟਲਰ ਦਿੱਲੀ ਦੀ ਸਿਆਸਤ ਵਿੱਚ ਕਦੀ ਐਮ ਪੀ, ਕਦੀ ਐਮ ਐਲ ਏ ਬਣਦੇ ਰਹੇ ਆ। ਕਦੀ ਵੀ ਮਨਮੋਹਨ ਸਿੰਘ ਨੇ ਨਾ ਉਹਨਾਂ ਨੂੰ ਬਾਹਰ ਕੱਢਿਆ ਤੇ ਨਾ ਹੀ ਉਹਨਾਂ ਦੀ ਕਦੀ ਨਿਖੇਧੀ ਕੀਤੀ ਆ। ਇੱਥੋਂ ਤੱਕ ਕਿ ਜਦੋਂ Punjab ਦੀ ਨੌਜਵਾਨੀ ਖਾੜਕੂਵਾਦ ਦੇ ਵਿੱਚ ਮਾਰੀ ਜਾ ਰਹੀ ਸੀ, ਉਹ ਜਿਹੜਾ ਗੋਲੀਆਂ ਦਾ ਖਰਚਾ ਸੀ ਸਰਕਾਰੀ ਗੋਲੀਆਂ ਦਾ, ਉਹ Punjab ਸਿਰ ਪਾਇਆ ਗਿਆ ਤੇ ਉਹ ਜਿਹੜਾ ਕਰਜ਼ਾ ਆ ਕਦੀ ਵੀ ਮਨਮੋਹਨ ਸਿੰਘ ਨੇ ਮਾਫ ਕਰਨ ਦੀ ਜੁਰਤ ਨਹੀਂ ਦਿਖਾਈ। ਇੱਥੋਂ ਤੱਕ ਕਿ ਜਦੋਂ ਉਹ Canada ਪਹੁੰਚੇ ਆ ਤਾਂ Canada ਦੀ ਸਰਕਾਰ ਨੂੰ ਸਿੱਖਾਂ ਦੀ ਸਿਫਤ ਕਰਨ ਦੀ ਬਜਾਏ ਇਹ ਕਿਹਾ ਕਿ ਇੱਥੋਂ ਦੇ ਸਿੱਖ ਜਿਹੜੇ ਨੇ ਵੱਖਵਾਦੀ ਆ, ਇਹਨਾਂ ਦੇ ਉੱਤੇ ਖਾਸ ਨਿਗਾਹ ਰੱਖੀ ਜਾਵੇ। ਸੋ ਇਸ ਕਰਕੇ ਉਹ ਕਹਿੰਦੇ ਵੀ ਮਨਮੋਹਨ ਸਿੰਘ ਹੁਣਾਂ ਨੇ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ ਜਿਹਦੇ ਕਰਕੇ ਉਹਨਾਂ ਦੀ ਫੋਟੋ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲਾਈ ਜਾਵੇ। ਇਹ ਗੱਲ ਠੀਕ ਹੈ ਕਿ ਉਹਨਾਂ ਦੀ ਦਸਤਾਰ ਕਰਕੇ, ਕਿਉਂਕਿ ਦਸਤਾਰ ਸਜਾਉਂਦੇ ਸੀਗੇ, ਇੱਕ ਸੌਫਟ ਪਾਵਰ ਵਜੋਂ ਦੁਨੀਆ ਦੇ ਵਿੱਚ ਦਸਤਾਰ ਦਾ ਮਾਣ ਵਧਿਆ, ਪਰ ਇੰਡੀਵਿਜੂਅਲੀ ਨਿੱਜੀ ਤੌਰ ਦੇ ਉੱਤੇ ਜਾਂ ਪ੍ਰਧਾਨ ਮੰਤਰੀ ਹੁੰਦਿਆਂ ਉਹਨਾਂ ਨੇ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ ਜਿਹੜਾ ਕਿ ਇਹ ਲੱਗੇ ਵੀ ਹਾਂ ਇਹਦੇ ਨਾਲ ਸਿੱਖਾਂ ਦੀ ਭਲਾਈ ਹੋਈ ਆ। ਇੱਥੋਂ ਤੱਕ ਕਿ ਜਦੋਂ ਫਰਾਂਸ ਦੇ ਵਿੱਚ ਪਾਬੰਦੀਆਂ ਲਾਈਆਂ ਗਈਆਂ ਸਿੱਖਾਂ ਦੀ ਦਸਤਾਰ ਦੇ ਉੱਤੇ, ਤਾਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਇਹਨਾਂ ਨੇ ਫਰਾਂਸ ਤੋਂ ਪਣਡੁੱਬੀਆਂ ਬਾਏ ਕੀਤੀਆਂ, ਹੋਰ ਹਥਿਆਰ ਬਾਏ ਕੀਤੇ, ਪਰ ਕਦੀ ਵੀ ਫਰਾਂਸ ਤੋਂ ਇਹ ਮੰਗ ਨਹੀਂ ਕੀਤੀ ਕਿ ਵੀ ਤੁਸੀਂ ਸਾਡੀ ਦਸਤਾਰ 'ਤੇ ਪਾਬੰਦੀ ਕਿਉਂ ਲਾ ਰਹੇ ਆ। ਸੋ ਇਸ ਵਾਸਤੇ ਉਹ ਕਹਿੰਦੇ ਵੀ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲਾਉਣੀ, ਜਿਹੜੀਆਂ ਦੀਆਂ ਬਾਕੀ ਤਸਵੀਰਾਂ ਲੱਗੀਆਂ ਹੋਈਆਂ ਉਹਨਾਂ ਦਾ ਮਾਣ ਅਪਮਾਨ ਆ, ਸੋ ਇਸ ਵਾਸਤੇ ਤਸਵੀਰ ਨਹੀਂ ਲੱਗਣੀ ਚਾਹੀਦੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਨੇ ਇਸ ਸੰਬੰਧੀ ਮੰਗ ਕੀਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਿ ਇਹ ਵਿਚਾਰ ਇੱਥੇ ਹੀ ਤਿਆਗ ਦਿੱਤਾ ਜਾਵੇ ਜੀ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਮੱਧ ਪ੍ਰਦੇਸ਼ ਦੀ। ਮੱਧ ਪ੍ਰਦੇਸ਼ ਦੇ ਵਿੱਚ ਹਾਈ ਕੋਰਟ ਨੇ ਭਾਰਤੀ ਫੌਜ ਦੀ ਅਧਿਕਾਰੀ ਜਿਹੜੀ ਕਰਨਲ ਸੋਫੀਆ ਕੁਰੈਸ਼ੀ ਆ, ਜਿਹੜੀ ਇੱਕ ਪੱਤਰਕਾਰ ਕਾਨਫਰੰਸ ਦੇ ਵਿੱਚ ਭਾਰਤ ਪਾਕ ਟਕਰਾਅ ਸੰਬੰਧੀ ਮੁੱਖ ਤੌਰ ਦੇ ਉੱਤੇ ਬਿਠਾਈ ਗਈ ਸੀ ਵੀ ਇੱਕ ਪਾਕਿਸਤਾਨ ਜਿਹੜੀ ਮੁਸਲਮਾਨ ਔਰਤ ਆ ਉਹ ਵੀ ਸਾਡੀ ਫੌਜ ਦੇ ਵਿੱਚ ਆ ਤੇ ਅਸੀਂ ਉਹਨੂੰ ਮੂਹਰੇ ਪੇਸ਼ ਕਰਕੇ ਦਿਖਾ ਰਹੇ ਆ, ਉਹਦੇ ਉੱਤੇ ਇੱਕ ਵਿਵਾਦਤ ਟਿੱਪਣੀ ਕੀਤੀ ਗਈ ਆ। ਮੱਧ ਪ੍ਰਦੇਸ਼ ਸੂਬੇ ਦੇ ਮੰਤਰੀ ਵਿਜੇ ਸ਼ਾਹ ਨੇ ਇੱਕ ਜਿਹੜਾ ਬਿਆਨ ਦਿੱਤਾ, ਉਹ ਕਹਿੰਦੇ ਕਰਨਲ ਸੋਫੀਆ ਕੁਰੈਸ਼ੀ ਅੱਤਵਾਦੀਆਂ ਦੀ ਭੈਣ ਹੈ ਜੀ। ਉਹ ਕਹਿੰਦੇ ਵੀ ਇਹਨੂੰ ਪਾਸੇ ਕਰਨਾ ਚਾਹੀਦਾ ਆ। ਸੋ ਇਸ ਗੱਲ ਨੂੰ ਲੈ ਕੇ ਹੁਣ ਅੱਜ ਕਾਫੀ ਹੱਲਾ ਗੁੱਲਾ ਹੋ ਰਿਹਾ ਵੀ ਭਾ ਜਿਹੜੇ ਮੁਸਲਮਾਨ ਨੇ ਭਾਰਤ ਵਿੱਚ ਰਹਿੰਦੇ, ਉਹ ਚਾਹੇ ਸੋਨੇ ਦੇ ਵੀ ਬਣ ਕੇ ਦਿਖਾ ਦੇਣ, ਪਰ ਫਿਰ ਵੀ ਉਹਨਾਂ ਦੀ ਵਫਾਦਾਰੀ ਦੇ ਉੱਤੇ ਸ਼ੱਕ ਜਿਹੜਾ ਹੁੰਦਾ ਰਹੂਗਾ। ਜਿਹੜੀ ਕਰਨਲ ਸੋਫੀਆ ਕੁਰੈਸ਼ੀ ਆ, ਉਹਨੂੰ ਭਾਰਤ ਨੇ ਇਸ ਤਰੀਕੇ ਪੇਸ਼ ਕੀਤਾ, ਮੋਦੀ ਸਰਕਾਰ ਨੇ ਇਸ ਤਰੀਕੇ ਪੇਸ਼ ਕੀਤਾ ਕਿ ਭਾਰਤੀ ਮੁਸਲਮਾਨ ਪਾਕਿਸਤਾਨ ਨਾਲ ਲੜਾਈ ਦੇ ਵਿੱਚ ਭਾਰਤ ਦੇ ਨਾਲ ਆ, ਪਰ ਭਾਜਪਾ ਉਹਨਾਂ ਦੇ ਸੰਗੀ ਜਿਹੜੇ ਸੰਗੀ ਸਾਥੀ ਆ ਉਹ ਮੁਸਲਮਾਨਾਂ ਨੂੰ ਕਿੰਨੀ ਨਫ਼ਰਤ ਕਰਦੇ ਆ, ਉਹਨਾਂ ਨੂੰ ਕਿਸ ਐਂਗਲ ਤੋਂ ਦੇਖਦੇ ਆ, ਇਸ ਬਿਆਨ ਤੋਂ ਪਤਾ ਲੱਗ ਜਾਂਦਾ ਕਿ ਕਰਨਲ ਸੋਫੀਆ ਨੂੰ ਅੱਤਵਾਦੀਆਂ ਦੀ ਭੈਣ ਇੱਕ ਮੱਧ ਪ੍ਰਦੇਸ਼ ਦੇ ਭਾਜਪਾਈ ਵੱਲੋਂ ਕਿਹਾ ਗਿਆ। ਹੁਣ ਇਸ ਬਿਆਨ ਦਾ ਨੋਟਿਸ ਅਦਾਲਤ ਵੱਲੋਂ ਲਿਆ ਗਿਆ, ਹਾਈ ਕੋਰਟ ਵੱਲੋਂ ਲਿਆ ਗਿਆ ਤੇ ਉਹਨਾਂ ਨੇ ਇਸ ਮੰਤਰੀ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਦੇ ਹੁਕਮ ਦਿੱਤੇ ਆ ਜੀ। ਸੋ ਦੇਖਦੇ ਹਾਂ ਇਹਨਾਂ ਦੇ ਖਿਲਾਫ ਕਦੋਂ ਐਫ ਆਈ ਆਰ ਹੁੰਦੀ ਹੈ ਜੀ। ਪਰ ਜਿਹੜਾ ਅਸਲੀਅਤ ਆ ਉਹ ਬਾਹਰ ਆ ਚੁੱਕੀ ਆ ਕਿ ਜਿਹੜੇ ਭਾਜਪਾ ਦੇ ਆਗੂ ਨੇ ਉੱਪਰੋਂ ਥੱਲੇ ਤੱਕ, ਉਹ ਭਾਰਤੀ ਮੁਸਲਮਾਨਾਂ ਬਾਰੇ ਕੀ ਸੋਚਦੇ ਆ ਤੇ ਇਹ ਕੋਈ ਪਹਿਲੀ ਵਾਰੀ ਬਾਹਰ ਨਹੀਂ ਆਈ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।